ਗੁਲਾਮੀ ਦੀ ਆਖਰੀ ਰਾਤ।
ਪੰਦਰਾਂ ਅਗਸਤ ਤੋਂ ਪਹਿਲਾਂ ਚੌਦਾਂ ਅਗਸਤ ਦੀ ਰਾਤ ਕਿਹੋ ਜਿਹੀ ਸੀ?
ਸਾਰੀ ਉਮਰ ਇਕੱਠੇ ਰਹਿੰਦੇ ਰਹੇ ਆਪਸ 'ਚ ਔਰ ਇੰਨੇ ਹੋਸਟਾਈਲ ਹੋਏ ਕਿ ਵੀ ਪਿੰਡਾਂ ਦੇ ਪਿੰਡ ਖਤਮ ਕਰਤੇ। ਪਹਿਲੀ ਗੱਡੀ ਜਦੋਂ ਲਾਹੌਰ ਤੋਂ ਚੱਲੀ ਹੈ, ਇੱਕ ਰਾਵਲਪਿੰਡੀ ਤੋਂ ਚੱਲੀ ਹੈ, ਉਹ ਫਿਰ ਆ ਕੇ ਜਿਹੜਾ ਜੰਕਸ਼ਨ ਲਾਹੌਰ ਦਾ ਸੀ ਉੱਥੇ ਆ ਕੇ ਉਹ ਮਿਲੀਆਂ ਨੇ ਤੇ ਉਹ ਦਿੱਲੀ ਆਈ ਹੈ। ਉਹ ਗੱਡੀ ਵਿੱਚ ਸਾਰੇ ਹੀ ਲੋਕ ਇਕੱਠੇ ਹੋਏ ਸਨ। ਇੱਕ ਗੱਡੀ ਜਿਹੜੀ ਦਿੱਲੀ ਤੋਂ ਚੱਲ ਰਹੀ ਸੀ ਪਾਕਿਸਤਾਨ ਨੂੰ, ਉਹ ਉਹਨਾਂ ਨੇ ਫਿਰ ਵਾਪਸ ਕੀਤੀ, ਉਹਨਾਂ ਨੇ ਵਾਪਸ ਭੇਜੀ ਕਤਲੇਆਮ ਕਰਕੇ। ਅਸੀਂ ਕਹਿੰਦੇ ਰਾਤੀ ਬਾਰਾਂ ਵਜੇ ਉਹ ਪੰਡਤ ਨਹਿਰੂ ਨੂੰ ਸੁਣਿਆ ਤੇ ਫਿਰ ਸਾਨੂੰ ਹੌਸਲਾ ਹੋ ਗਿਆ ਕਿ ਵੀ ਅਸੀਂ ਹੁਣ ਹਿੰਦੁਸਤਾਨ 'ਚ ਆ ਗਏ ਹਾਂ ਤੇ ਇਹ ਹੁਣ ਆਪਣੀ ਸਰਕਾਰ ਆਈ ਹੈ, ਅੰਗਰੇਜ਼ਾਂ ਦਾ ਰੂਲ ਖਤਮ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਤੁਸੀਂ ਦੇਖ ਰਹੇ ਹੋ on air. ਪੰਦਰਾਂ ਅਗਸਤ ਤੋਂ ਪਹਿਲਾਂ ਚੌਦਾਂ ਅਗਸਤ ਦੀ ਰਾਤ ਕਿਹੋ ਜਿਹੀ ਸੀਗੀ, ਇਹ ਜਾਣਨਾ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੈ। ਤਾਂ ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਏ ਸੀ ਵੈਦ, ਜੋ ਕਿ ਹਰ ਇੱਕ ਇਸ ਸਵਾਲ ਦਾ ਜਿਹੜਾ ਜਵਾਬ ਤੁਹਾਨੂੰ ਦੇਣਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
Thank you very much, ਧੰਨਵਾਦ।
ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਹ ਰਾਤ ਕਿਹੋ ਜਿਹੀ ਸੀਗੀ ਕਿ ਜਿਸ ਟਾਈਮ ਖੁਸ਼ੀ ਦੀ ਵੀ ਸੀਗੀ, ਕਿਤੇ ਨਾ ਗਮ ਵੀ ਜਿਹੜਾ ਉਹ ਸੀਗਾ, ਤਾਂ ਸਾਰੇ ਉਹ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ।
ਪੇਰੈਂਟਸ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਲਗਾਤਾਰ ਇਸ ਇਸ਼ੂ 'ਤੇ ਡਿਸਕਸ ਕਰਦਾ ਰਿਹਾ ਕਿ ਜਦੋਂ ਪਾਕਿਸਤਾਨ ਤੋਂ ਉਹ ਚੱਲੇ, ਇੰਡੀਆ 'ਚ ਪਹੁੰਚਣ ਤੱਕ ਕੀ ਕੀ ਮੁਸ਼ਕਲਾਤਾਂ ਆਈਆਂ ਤੇ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ। ਇਸ ਤਰ੍ਹਾਂ ਜਦੋਂ ਵੀ ਮੇਰੇ ਕੋਲ ਕੋਈ ਲੋਕ ਮੈਨੂੰ ਮਿਲਣ ਆਉਂਦੇ ਸੀ, ਬਜ਼ੁਰਗ ਆਦਮੀ, ਤੇ ਉਹਨਾਂ ਨੂੰ ਮੈਂ ਜ਼ਰੂਰ ਪੁੱਛਦਾ ਸੀ ਕਿ ਬਈ ਤੁਹਾਡਾ ਐਕਸਪੀਰੀਅੰਸ ਪਾਕਿਸਤਾਨ 'ਚ ਜਦੋਂ ਸੋ ਔਰ ਇੰਡੀਆ 'ਚ ਆ ਕੇ, ਜਦੋਂ ਇੰਡੀਆ 'ਚ ਐਂਟਰ ਕੀਤਾ ਤੁਸੀਂ ਚੌਦਾਂ ਤਰੀਕ ਨੂੰ ਜਾਂ ਤੇਰਾਂ ਨੂੰ ਜਾਂ ਬਾਰਾਂ ਨੂੰ ਜਾਂ ਪੰਦਰਾਂ ਦਿਨ ਪਹਿਲਾਂ ਜਾਂ ਦਸ ਦਿਨ ਪਹਿਲਾਂ, ਤੇ ਤੁਹਾਨੂੰ ਕੀ ਤੁਸੀਂ ਮਹਿਸੂਸ ਕਰਦੇ ਸੀ? ਹਰ ਇੱਕ ਦਾ ਇੱਕੋ ਹੀ ਵਿਊ ਹੁੰਦਾ ਸੀ ਕਿ ਜੀ ਲੱਗਦਾ ਸੀ ਕਿ ਵੀ ਅਸੀਂ ਅੰਗਰੇਜ਼ਾਂ ਤੋਂ ਫ੍ਰੀ ਹੋ ਗਏ। ਉਹ ਫਰੀਡਮ ਜਿਹੜੀ ਸੀ, ਉਹਦਾ ਆਪਣਾ ਇੱਕ ਨਸ਼ਾ ਸੀ ਔਰ ਇੰਜੋਏ ਕੀਤਾ ਹਰ ਇੱਕ ਆਦਮੀ ਨੇ। ਇਸੇ ਤਰ੍ਹਾਂ ਪਾਕਿਸਤਾਨੀਆਂ ਨੇ ਵੀ ਕੀਤਾ ਹੋਣਾ ਜਦੋਂ ਉਹ ਇੰਡੀਆ ਚੋਂ ਪਾਕਿਸਤਾਨ 'ਚ ਗਏ। ਖੁਸ਼ੀ ਗਮੀ ਤਾਂ ਬਰਾਬਰ ਸੀ, ਕਿਉਂਕਿ ਸਾਡੇ ਇੱਧਰ ਜਿਹੜੇ ਲੋਕ ਆਏ, ਉਹ ਵਿੱਚ ਗਮਗੀਨ ਵੀ ਸਨ, ਕਿਉਂਕਿ ਉਹ ਬੜੀ ਕਤਲੇਆਮ ਵੀ ਹੋਈ ਸੀ ਔਰ ਕਮਿਊਨਿਟੀ ਵਾਈਜ਼ ਪਬਲਿਕ ਮਾਸੇਕਰ ਹੋਇਆ ਉਦੋਂ। ਉਹਨੂੰ ਜੈਨੋਸਾਈਡ ਵੀ ਕਹਿੰਦੇ ਆ ਕਿ ਬਈ ਲੜਕੀਆਂ ਨੂੰ ਉਠਾਇਆ ਗਿਆ।
ਰੇਪ ਕੇਸਿਸ ਵੀ ਜਿਹੜੇ ਉਸ ਟਾਈਮ ਦੇ ਵਿੱਚ ਬਹੁਤ ਹੋਏ।
ਰੇਪ ਕੇਸਿਸ ਬੜੇ ਹੋਏ, ਬਹੁਤ ਮੈਲਾਫਾਈਡ ਇੰਟੈਂਸ਼ਨ ਨਾਲ ਡੀਲਿੰਗ ਹੋਈ। ਦੇਖੋ, ਮੈਂ ਇਹ ਨਹੀਂ ਕਿ ਵੀ ਮੈਂ ਹਿੰਦੁਸਤਾਨੀ ਹਾਂ ਜਾਂ ਮੈਂ ਹਿੰਦੂ ਹਾਂ ਤੇ ਕੋਈ ਇਸ ਕਰਕੇ ਮੈਂ ਕਿਸੇ ਦਾ ਲਿਹਾਜ਼ ਕਰ ਰਿਹਾ, ਪਰ ਸਾਡੀ ਹਿੰਦੁਸਤਾਨੀਆਂ ਦੇ ਵਿੱਚ ਨਾ ਬੜੀ ਟੋਲਰੈਂਸ ਹੈ, ਸਹਿਣਸ਼ੀਲਤਾ ਹੈ। ਕੋਈ ਇੱਕ ਅੱਧੇ ਨੇ ਕਿਸੇ ਨੇ ਜ਼ਿਆਦਤੀ ਕੀਤੀ ਹੋਵੇ ਤੇ ਕੀਤੀ ਹੋਵੇ, ਲੇਕਿਨ ਆਮ ਤੌਰ ਪਰ ਇਹ peace minded, cool minded public ਹੈ। ਲੇਕਿਨ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਕਿ ਉਸ ਟਾਈਮ 'ਤੇ ਇੰਨੇ ਹੋਸਟਾਈਲ ਹੋ ਗਏ, ਸਾਰੀ ਉਮਰ ਇਕੱਠੇ ਰਹਿੰਦੇ ਰਹੇ ਆਪਸ 'ਚ, ਔਰ ਇੰਨੇ ਹੋਸਟਾਈਲ ਹੋਏ ਕਿ ਵੀ ਪਿੰਡਾਂ ਦੇ ਪਿੰਡ ਖਤਮ ਕਰਤੇ। ਔਰ ਉਹਨੂੰ ਮੇਰੇ ਫਾਦਰ ਕਹਿੰਦੇ ਹੁੰਦੇ ਸਨ ਕਿ ਉਹ ਵਾਇਆ ਡੇਰਾ ਬਾਬਾ ਨਾਨਕ ਆਏ ਸਨ ਤੇ ਉਹ ਕਾਫਲਾ ਸੀ ਉਹਨਾਂ ਦਾ। ਕਾਫਲੇ ਦੇ ਵਿੱਚ ਤਕਰੀਬਨ ਇਕੱਠੇ ਹੁੰਦਿਆਂ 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 ਇੱਕ ਹਜ਼ਾਰ ਲੋਕ ਸੀ। ਉਹ ਲਾਹੌਰ ਤੋਂ ਚੱਲੇ ਸਨ ਤੇ ਉਹ ਕਹਿੰਦੇ ਨੇ ਸਾਡਾ ਕੋਈ ਸੈਡ ਐਕਸਪੀਰੀਅੰਸ ਇਸ ਕਰਕੇ ਨਹੀਂ ਹੋਇਆ ਕਿ ਸਾਡਾ ਕਾਫਲਾ ਬਹੁਤ ਵੱਡਾ ਸੀ, ਤੇ ਇਸ ਕਰਕੇ ਕਿਸੇ ਨੇ ਜੁਰਤ ਨਹੀਂ ਕਰਦੀ। ਜੇ ਉਹ ਕੋਈ ਆਉਂਦੇ ਵੀ ਸਨ, ਕੋਈ ਸੌ ਪੰਜਾਹ, ਉਹ ਦੇਖ ਕੇ ਕਿ ਇਹ ਤਾਂ ਕਾਫਲਾ ਬਹੁਤ ਵੱਡਾ ਹੈ, ਉਹ ਇੱਕ ਸਾਈਡ ਤੋਂ ਨਿਕਲ ਜਾਂਦੇ ਸਨ। ਲੇਕਿਨ ਉਸ ਟਾਈਮ ਜਿਹੜੀ ਕਤਲੇ ਗਾਰਤ ਹੋਈ ਹੈ, ਉਸ ਟਾਈਮ ਬਹੁਤ ਜ਼ਿਆਦਾ ਲਾਰਜ ਸਕੇਲ 'ਤੇ ਹੋਈ ਹੈ। ਔਰ ਪਹਿਲੀ ਗੱਡੀ ਜਦੋਂ ਲਾਹੌਰ ਤੋਂ ਚੱਲੀ ਹੈ, ਇੱਕ ਰਾਵਲਪਿੰਡੀ ਤੋਂ ਚੱਲੀ ਹੈ, ਉਹ ਫਿਰ ਆ ਕੇ ਜਿਹੜਾ ਜੰਕਸ਼ਨ ਲਾਹੌਰ ਦਾ ਸੀ, ਉੱਥੇ ਆ ਕੇ ਉਹ ਮਿਲੀਆਂ ਨੇ ਤੇ ਉਹ ਦਿੱਲੀ ਆਈ ਹੈ। ਉਹ ਗੱਡੀ ਵਿੱਚ ਸਾਰੇ ਹੀ ਲੋਕ ਇਕੱਠੇ ਹੋਏ ਸਨ ਤੇ ਉਹ ਫਿਰ ਸਰਦਾਰ ਪਟੇਲ ਨੂੰ, ਪੰਡਿਤ ਨਹਿਰੂ ਨੂੰ ਬੜਾ ਬੁਰਾ ਲੱਗਾ ਔਰ ਉਹ ਦੁੱਖ ਹੋਇਆ। ਪਬਲਿਕ ਨੇ ਉਹਨਾਂ ਦਾ ਦੁੱਖ ਦੇਖਦਿਆਂ ਹੋਇਆਂ ਇੱਕ ਗੱਡੀ ਜਿਹੜੀ ਦਿੱਲੀ ਤੋਂ ਚੱਲ ਰਹੀ ਸੀ ਪਾਕਿਸਤਾਨ ਨੂੰ, ਉਹ ਉਹਨਾਂ ਨੇ ਫਿਰ ਵਾਪਸ ਕੀਤੀ, ਉਹਨਾਂ ਨੇ ਵਾਪਸ ਭੇਜੀ ਕਤਲੇਆਮ ਕਰਕੇ। ਉਹਦਾ ਇਹ ਇਹ ਹੋਇਆ ਕਿ ਠੱਲ ਪੈ ਗਈ। ਉਸ ਤੋਂ ਬਾਅਦ ਗੱਡੀਆਂ ਨੂੰ ਕਤਲ ਨਹੀਂ ਉਹਨਾਂ ਨੇ ਕੀਤਾ, ਨਾ ਇੱਧਰੋਂ ਨਾ ਉੱਧਰੋਂ। ਹਾਂ, ਵਾਰਦਾਤਾਂ ਹੁੰਦੀਆਂ ਰਹੀਆਂ, ਕਿਉਂਕਿ ਜ਼ਿਆਦਾਤਰ ਲੋਕ ਟਾਂਗਿਆਂ 'ਤੇ, ਜਿਹੜੀ ਬੈਲ ਗਾੜੀ ਹੁੰਦੀ ਹੈ, ਉਹਨਾਂ 'ਤੇ ਆਏ ਸਨ ਬੱਚਿਆਂ ਦੇ ਨਾਲ। ਉਹ ਉਹਨਾਂ 'ਤੇ ਅਟੈਕ ਹੁੰਦਾ ਵੀ ਰਿਹਾ, ਪਰ ਉਹ ਵੀ ਫਿਰ ਉਹਨਾਂ ਨੂੰ ਜਲਦੀ ਸਿਆਣਪ ਆ ਗਈ। ਉਹ ਫਿਰ ਉਹਨਾਂ ਨੇ ਇਕੱਠੇ ਹੋਣਾ ਸ਼ੁਰੂ ਹੋ ਗਿਆ ਕਿ ਵੀ ਅਸੀਂ ਕ੍ਰਾਸ ਕਰਨਾ ਤੇ ਅਸੀਂ ਇਕੱਠੇ ਕਰਾਂਗੇ। ਵੈਸੇ ਤਾਂ ਮੇਰੇ ਫਾਦਰ ਦੱਸਦੇ ਸੀ ਕਿ ਲੋਕਾਂ ਨੇ ਇੱਕ ਮਹੀਨਾ ਪਹਿਲਾਂ ਉਹਨਾਂ ਨੂੰ ਆਈਡੀਆ ਹੋ ਗਿਆ ਸੀ ਕਿ ਹੁਣ ਅਸੀਂ ਲਾਹੌਰ ਚੋਂ, ਕਹਿੰਦੇ ਸਨ ਸ਼ਾਲਮੀ ਗੇਟ ਵਿੱਚ ਮੇਰੇ ਇੱਕ ਉਹ ਦਾਦਾ ਜੀ ਦਾ ਬ੍ਰਦਰ, ਉਹ ਉਹਨੂੰ ਕਤਲ ਕਰਤਾ ਸੀ, ਤੇ ਉਹ ਕਹਿੰਦੇ ਸਨ ਦਹਿਸ਼ਤ ਉਦੋਂ ਬੜੀ ਬੜੀ ਬਣ ਗਈ ਸੀ। ਔਰ ਸਾਡਾ ਉੱਥੇ ਕੰਮ ਬੜਾ ਸੀ, ਹੋਲਸੇਲ ਮਰਚੈਂਟ ਸੀ ਅਸੀਂ, ਤੇ ਉਹ ਫਿਰ ਇਹੋ ਇੱਕ ਲੁੱਟ ਖਸੁੱਟ ਵੀ ਬੜੀ ਹੋਈ। ਸਭ ਕਹਿੰਦੇ ਸਾਡੀਆਂ ਦੁਕਾਨਾਂ ਸਨ ਦੋ ਤਿੰਨ ਇੱਕ ਲਾਈਨ 'ਚ, ਸਾਰੀਆਂ ਲੁੱਟ ਕੇ ਲੈ ਗਏ ਉਹ।
ਤੁਸੀਂ ਸਰ ਦੱਸ ਰਹੇ ਹੋ ਕਿ ਵੀ ਦੁਕਾਨਾਂ ਲੁੱਟ ਕੇ ਲੈ ਗਏ, ਸਭ ਕੁਝ, ਮਤਲਬ ਇੱਕ ਟਾਈਮ ਦੇ ਲਈ ਸਭ ਕੁਝ ਉਜੜ ਗਿਆ ਸੀਗਾ। ਫਿਰ ਹਰ ਚੀਜ਼ ਨੂੰ ਕਿਵੇਂ ਬਸਾਇਆ ਗਿਆ?
ਉਹ ਇਸ ਤਰ੍ਹਾਂ ਕਿ ਜਦੋਂ ਡੇਰਾ ਬਾਬਾ ਨਾਨਕ ਪਹੁੰਚੇ ਕ੍ਰਾਸ ਕਰਕੇ, ਇਹ ਚੌਦਾਂ ਅਗਸਤ ਦੀ ਗੱਲ ਆ, ਆਜ਼ਾਦੀ ਤੋਂ ਇੱਕ ਦਿਨ ਪਹਿਲਾਂ ਉਹ ਚੱਲ ਪਏ ਸਨ ਉਦੋਂ ਲਾਹੌਰ ਤੋਂ ਚੌਦਾਂ ਤਰੀਕ ਨੂੰ, ਜਦੋਂ ਇਹਨਾਂ ਨੇ ਫਾਰਮਲੀ ਡਿਕਲੇਅਰ ਕਰ ਦਿੱਤਾ ਕਿ ਇੰਡੀਆ ਪਾਕਿਸਤਾਨ ਪਾਕਿਸਤਾਨ ਦਾ ਪਾਰਟੀਸ਼ਨ ਕਰਤਾ ਸੀ। ਉਹ ਕਹਿੰਦੇ ਅਸੀਂ ਕਾਫਲਾ ਹਜ਼ਾਰ ਦਾ ਹੋ ਗਿਆ ਸੀ ਸਾਡਾ, ਤੇ ਖਾਣ ਨੂੰ ਕੁਝ ਨਹੀਂ ਸੀ, ਬੱਚੇ ਛੋਟੇ ਛੋਟੇ ਸਨ। ਕਹਿੰਦੇ ਅਸੀਂ ਦੇਖਿਆ ਕਿ ਗੋਦਾਮ ਹੈ ਚਾਵਲਾਂ ਦਾ ਔਰ ਉੱਥੇ ਆਰਮੀ ਵਾਲੇ ਪਹਿਰਾ ਦੇ ਰਹੇ ਸੀ। ਤੇ ਕਹਿੰਦਾ ਅਸੀਂ ਤਿੰਨ ਚਾਰ ਜਾਣੇ ਉਹ ਕੋਲ ਗਏ, ਉਹ ਕਹਿੰਦੇ ਸਾਡੇ ਬੱਚੇ ਭੁੱਖੇ ਨੇ, ਸਵੇਰ ਦੇ ਅਸੀਂ ਨਿਕਲੇ ਦੇ ਹਾਂ ਤੇ ਸਾਡੇ ਕੋਲ ਕੁਝ ਖਾਣ ਪੀਣ ਵੀ ਨਹੀਂ, ਕੋਈ ਇੱਥੇ ਕੋਈ ਦੁਕਾਨ ਵੀ ਨਹੀਂ ਹੈ ਜਿੱਥੋਂ ਅਸੀਂ ਕੋਈ ਲੈ ਸਕੀਏ।
ਔਰ ਉਹ ਕਹਿੰਦੇ ਨੇ, ਉਹ ਹੱਸ ਕੇ ਕਹਿਣ ਲੱਗਾ ਕਿ ਬਈ ਗੱਲ ਇਹ ਆ ਕਿ ਉਹ ਹਿੰਦੁਸਤਾਨੀ ਸੀ, ਚਾਰ ਪੰਜ ਜਾਣੇ ਸਨ, ਉਹ ਪਹਿਰਾ ਦੇ ਰਹੇ ਸੀ। ਉਹ ਕਹਿੰਦੇ ਅਸੀਂ ਨਾ ਗਸ਼ਤ ਲਗਾਉਂਦੇ ਹਾਂ, ਇੱਕ ਸਾਈਡ ਤੋਂ ਦੂਜੀ ਸਾਈਡ 'ਤੇ ਜਾਂਦੇ ਹਾਂ, ਤੇ ਤੁਸੀਂ ਅਸੀਂ ਜਦੋਂ ਪਿੱਠ ਕਰਾਂਗੇ ਤੇ ਤੁਸੀਂ ਦੋ ਤਿੰਨ ਬੋਰੀਆਂ ਜਿਹੜੀਆਂ ਬੰਦੇ ਹੋਰ ਭਾਵੇਂ ਲੈ ਆਓ, ਉਹ ਚਾਵਲਾਂ ਦੀਆਂ ਚੁੱਕ ਕੇ ਤੇ ਦੌੜ ਜਾਣਾ, ਪਿੱਛੇ ਨਾ ਦੇਖਣਾ, ਕਿਉਂਕਿ ਅਸੀਂ ਗੋਲੀਆਂ ਚਲਾਵਾਂਗੇ, ਉਹ ਹਵਾ 'ਚ ਚਲਾਵਾਂਗੇ, ਉਹ ਨਾ ਹੋਏ ਕਿ ਤੁਹਾਡੇ 'ਚੋਂ ਕੋਈ ਰੁਕ ਜਾਏ ਤੇ ਸਾਡੇ ਵਾਸਤੇ ਮੁਸ਼ਕਲ ਹੋ ਜਾਏ, ਤੁਸੀਂ ਨਜ਼ਰ ਨਹੀਂ ਆਉਣਾ ਸਾਨੂੰ। ਤੇ ਜਿਹੜੇ ਹਿੰਮਤੀ ਹੈਗੇ ਨੇ ਉਹ ਫਿਰ ਮੇਰੇ ਫਾਦਰ ਕਹਿੰਦਾ ਸੀ ਉਦੋਂ ਅੱਠ ਦਸ ਜਾਣੇ ਤਿੰਨ ਬੋਰੀਆਂ ਲਿਆਏ ਸੀ ਅਸੀਂ ਉੱਥੋਂ, ਔਰ ਉਹ ਦੋ ਡੰਗ ਚੱਲੇ ਉਹਦੇ ਨਾਲ, ਕਿਉਂਕਿ ਬੰਦਾ ਬਹੁਤ ਸੀ। ਫਿਰ ਉਹ ਬਣਾਏ ਗਏ ਉੱਥੋਂ, ਗੁਰਦੁਆਰੇ ਦੇ ਵਿੱਚੋਂ ਦੇਗਾਂ ਲਈਆਂ ਗਈਆਂ ਜਿਹ 'ਚ ਬਣਾਏ, ਗੁਰਦੁਆਰਿਆਂ ਵਾਲਿਆਂ ਨੇ ਬੜੀ ਹੈਲਪ ਕੀਤੀ,
ਦਲੇਰ ਸੀਗੇ ਲੋਕ।
ਪਬਲਿਕ ਨੇ ਬੜੀ ਹੈਲਪ ਕੀਤੀ ਕਹਿੰਦੇ ਸਾਡੀ। ਉਹ ਕਰਦੇ ਕਰਦੇ ਕਹਿੰਦੇ ਹੁਣ ਅਸੀਂ ਸੋਚਿਆ ਵੀ ਜਾਈਏ ਕਿੱਥੇ, ਕਿਉਂਕਿ ਮੇਰੇ father income tax sale tax ਵਿੱਚ ਡੀਲ ਕਰਦੇ ਸੀ। ਉਹ ਕਹਿੰਦੇ ਅਸੀਂ ਸੋਚਿਆ ਅੰਮ੍ਰਿਤਸਰ ਚੱਲਦੇ ਹਾਂ, ਕਿਉਂਕਿ ਉੱਥੋਂ ਡੇਰਾ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਟ੍ਰੇਨ ਚੱਲਦੀ ਸੀ। ਅਤੇ ਕਹਿੰਦੇ ਅਸੀਂ ਫਿਰ ਉਹ ਅੰਮ੍ਰਿਤਸਰ ਦੀ ਟ੍ਰੇਨ 'ਚ ਬੈਠ ਗਏ, ਪਰ ਅੰਮ੍ਰਿਤਸਰ ਅਜੇ ਸਟਾਰਟ ਨਹੀਂ ਸੀ ਹੋਇਆ, ਔਰ ਅੰਮ੍ਰਿਤਸਰ ਦਾ ਵੀ ਰੌਲਾ ਸੀ ਕਿ ਕਿਆ ਉਹ ਪਾਕਿਸਤਾਨ 'ਚ ਜਾਏਗਾ ਜਾਂ ਹਿੰਦੁਸਤਾਨ 'ਚ ਰਹੇਗਾ। ਗੁਰਦਾਸਪੁਰ ਦਾ ਤਾਂ ਫੈਸਲਾ ਹੋ ਗਿਆ ਸੀ ਕਿ ਇਹ ਹਿੰਦੁਸਤਾਨ 'ਚ ਰਹੇਗਾ। ਫਿਰੋਜ਼ਪੁਰ ਦਾ ਵੀ ਫੈਸਲਾ ਨਹੀਂ ਸੀ ਹੋਇਆ ਕਿ ਵੀ ਉਹ ਪਾਕਿਸਤਾਨ 'ਚ ਜਾਏਗਾ ਕਿ ਹਿੰਦੁਸਤਾਨ 'ਚ ਰਹੇਗਾ। ਅਤੇ ਕਹਿੰਦੇ ਅਸੀਂ ਫਿਰ ਉੱਥੇ ਅੰਮ੍ਰਿਤਸਰ ਸਾਨੂੰ ਉੱਥੇ ਲੋਕਲ ਲੋਕਾਂ ਨੇ ਇੱਕ ਜਗ੍ਹਾ ਦੇ ਦਿੱਤੀ ਕਿ ਵੀ ਤੁਸੀਂ ਆਪਣਾ, ਸਾਡੇ ਪਰਿਵਾਰ ਦੇ ਵਿੱਚ ਵੀ ਤਕਰੀਬਨ ਪੰਜਾਹ ਕੁ ਬੰਦੇ ਸੀ, ਸਾਰੇ ਚਾਚੇ ਤਾਏ ਦਾਦੇ ਰਿਸ਼ਤੇਦਾਰ। ਕਹਿੰਦੇ ਉਹਨੇ ਉੱਥੇ ਉੱਥੇ ਰਹੇ ਤਿੰਨ ਚਾਰ ਦਿਨ। ਇਨ ਦਾ ਮੀਨ ਟਾਈਮ ਕਿਸੇ ਨੇ ਦੱਸਿਆ ਕਿ ਵੀ ਬਟਾਲੇ ਇੰਡਸਟਰੀ ਚੱਲ ਰਹੀ ਹੈ ਜੀ, ਅਤੇ ਕਹਿੰਦੇ ਅਸੀਂ ਫਿਰ ਬਟਾਲੇ ਸ਼ਿਫਟ ਕਰਦੇ, ਮੇਰੇ ਫਾਦਰ ਨੂੰ ਸੂਟ ਕਰਦਾ ਸੀ ਅਤੇ ਬਟਾਲੇ ਅਸੀਂ ਸ਼ਿਫਟ ਕਰ ਗਏ। ਪਰ ਮੇਰੇ ਫਾਦਰ ਸੁਣਾਉਂਦੇ ਹੁੰਦੇ ਸੀ ਕਿ ਬਈ ਲੋਕਾਂ ਦੀ ਬਹੁਤ ਬੜੀ ਗੁਰਬਤ ਸੀ, ਬੜੀ ਗਰੀਬੀ ਸੀ, ਲੋਕਾਂ ਦੀ ਹਾਲਤ ਬੜੀ ਖਰਾਬ ਸੀ। ਸਰਕਾਰ ਨੇ ਉਸ ਟਾਈਮ 'ਤੇ ਮਦਦ ਤਾਂ ਕੀਤੀ, ਪਰ ਜ਼ਰੂਰਤਾਂ ਬਹੁਤ ਜ਼ਿਆਦਾ ਸਨ, ਕਿਉਂਕਿ ਲੋਕਾਂ ਕੋਲ ਤਾਂ ਸੂਈ ਤੱਕ ਨਹੀਂ ਸੀ ਹੈਗੀ।
ਤੇ ਕਹਿੰਦੇ ਫਿਰ ਹਿੰਦੁਸਤਾਨ ਬਣ ਗਿਆ। ਫਿਰ ਉਹ ਉਹ ਇੱਕ ਮਜ਼ਾ, ਅਲੱਗ ਹੀ ਮਜ਼ਾ ਆਇਆ ਕਿ ਵੀ ਜਦੋਂ ਅਸੀਂ ਕਹਿੰਦੇ ਰਾਤੀ ਬਾਰਾਂ ਵਜੇ ਉਹ ਪੰਡਤ ਨਹਿਰੂ ਨੂੰ ਸੁਣਿਆ ਤੇ ਫਿਰ ਸਾਨੂੰ ਹੌਸਲਾ ਹੋ ਗਿਆ ਕਿ ਵੀ ਅਸੀਂ ਹੁਣ ਹਿੰਦੁਸਤਾਨ 'ਚ ਆ ਗਏ ਹਾਂ ਤੇ ਇਹ ਹੁਣ ਆਪਣੀ ਸਰਕਾਰ ਆਈ ਹੈ, ਅੰਗਰੇਜ਼ਾਂ ਦਾ ਰੂਲ ਖਤਮ ਹੋ ਗਿਆ। ਔਰ ਕਹਿੰਦੇ ਹੈਲਪ ਵੀ ਬੜੀ ਕੀਤੀ ਆ। ਇਹ ਗਰੁੱਪ ਦੇ ਵਿੱਚ ਮੈਨੂੰ ਮੇਰੇ ਦਾਦਾ ਜੀ ਦੱਸਦੇ ਸੀ, ਕਹਿੰਦੇ ਉਹ ਉੱਥੇ ਹੁੰਦਾ ਸੀ ਲਾਹੌਰ ਵਿੱਚ ਰਹਿਮਤੁੱਲਾ, ਉਹ ਬੜੀ ਪਬਲਿਕ ਉਹਦੇ ਪਿੱਛੇ ਹੁੰਦੀ ਸੀ, ਉਹ ਨੋਨ ਫਿਗਰ ਸੀ। ਕਹਿੰਦੇ ਨੇ ਉਹ ਸਾਡੇ ਕਾਫਲੇ ਨਾਲ ਨਾਲ ਹੀ ਚੱਲ ਕੇ ਆਇਆ ਆਪਣੇ ਪੰਜਾਹ ਸੌ ਬੰਦਿਆਂ ਨਾਲ ਕਿ ਤੁਹਾਨੂੰ ਕੋਈ ਮੁਸਲਮਾਨ ਹੱਥ ਨਾ ਲਾਏ। ਤੇ ਐਸੇ ਵੀ ਐਗਜ਼ਾਮਪਲਸ ਹੈਗੀਆਂ ਨੇ ਅੱਛੇ ਲੋਕਾਂ ਦੀਆਂ, ਯਾਰੀ ਦੋਸਤੀ ਦੀਆਂ। ਲੋਕ ਲੋਕ ਭੁੱਲੇ ਨਹੀਂ ਆ। ਇਹ ਖਰਾਬੀ ਉਦੋਂ ਹੋਈ ਆ ਜਿਹੜੇ ਲੋਕਾਂ ਨੇ ਇੱਧਰੋਂ ਉੱਧਰ ਗਏ ਤੇ ਉੱਧਰੋਂ ਇੱਧਰ ਆਏ।
ਤੇ ਸਰ, ਉਸ ਸਮੇਂ ਉਸ ਸਮੇਂ ਦੇ ਵਿੱਚ ਜਿਹੜਾ ਪਾਰਟੀਸ਼ਨ ਦੇ ਸਮੇਂ ਦੇ ਵਿੱਚ ਕਈ ਪਰਿਵਾਰ ਵਿਛੜ ਵੀ ਗਏ ਸੀਗੇ ਆਪਸ ਆਪਸ ਦੇ ਵਿੱਚ, ਉਸ ਦੁੱਖ ਨੂੰ ਕਿਵੇਂ ਦੱਸਿਆ ਜਾਂਦਾ ਸੀਗਾ?
ਦੁੱਖ, ਉਹ ਦੁੱਖ ਦੇ ਸੀ। ਕੋਈ ਪਰਿਵਾਰ ਐਸਾ ਨਹੀਂ ਹੈ ਜਿਹੜਾ ਪਰਿਵਾਰ ਕੰਪਲੀਟ ਵਾਪਸ ਆਇਆ ਹੋਵੇ, ਜਾਂ ਉਹ ਇੱਕ ਦੂਜੇ ਨੂੰ ਮਿਸ ਕਰ ਗਏ ਜਾਂ ਉਹ ਮਾਰੇ ਗਏ ਜਾਂ ਮਾਰੇ ਗਏ। ਕਈਆਂ ਦੀਆਂ ਤਾਂ ਲੜਕੀਆਂ ਨੂੰ ਹੀ ਕਿਡਨੈਪ ਕੀਤਾ ਗਿਆ। ਮੈਂ ਹੁਣ ਕਿਸੇ ਕਮਿਊਨਿਟੀ ਨੂੰ ਨਹੀਂ ਬਲੇਮ ਕਰਾਂਗਾ, ਲੇਕਿਨ ਹੋਇਆ ਉਸ ਟਾਈਮ ਬੜਾ ਬੜਾ ਮਾੜਾ, ਬੜਾ ਮਾੜਾ ਐਕਸ ਐਕਸਪੀਰੀਅੰਸ ਸੀ। ਮੇਰੀ ਮਦਰ ਦੱਸਦੇ ਸਨ ਕਿ ਵੀ ਮੈਂ ਉਹ ਅੱਗੇ ਘਰ ਸੇਫ ਤਾਂ ਹੁੰਦੇ ਨਹੀਂ ਸਨ, ਲਾਹੌਰ ਸੀ ਭਾਵੇਂ। ਕਹਿੰਦੇ ਮੈਂ ਕੋਈ ਚਾਂਦੀ ਦੇ ਸਿੱਕੇ ਜਿਹੜੇ ਸਨ ਉਹ ਛੱਤ ਵਿੱਚ ਰੱਖੇ ਸਨ ਐਮਰਜੈਂਸੀ ਵਾਸਤੇ, ਉਹ ਕਹਿੰਦੇ ਮੌਕਾ ਹੀ ਨਹੀਂ ਮਿਲਿਆ ਕਿ ਉਹਨਾਂ ਨੂੰ ਕੱਢ ਸਕੀਏ ਤੇ ਉਹ ਸਭ ਕੁਝ ਉੱਥੇ ਰਹਿ ਗਿਆ। ਫਿਰ ਆ ਕੇ ਸਭ ਨਏ ਸਿਰਿਓਂ ਆ ਕੇ ਲਾਈਫ ਬਣਾਈ। ਔਰ ਇਹ ਇਹ ਘਰ ਘਰ ਦੀ ਕਹਾਣੀ ਹੈ ਇਹ। ਕੋਈ ਜਿਹੜੇ ਤਾਂ ਇੱਥੋਂ ਦੇ ਜੱਦੀ ਸਨ, ਮੈਂ ਹੋਰ ਦੱਸਦਾ, ਇੱਥੋਂ ਇੱਥੋਂ ਦੇ ਲੋਕਾਂ ਨੇ ਵੀ ਜਿਹੜੇ ਹਿੰਦੁਸਤਾਨੀਆਂ ਨਾਲ ਖਰਾਬੀ ਕੀਤੀ। ਸਾਡਾ ਘਰ ਇੱਕ ਨਾ ਵਕੀਲ ਦਾ ਘਰ ਸੀ, ਬੜਾ ਨਾਮੀ ਵਕੀਲ ਸੀ। ਉਹ ਸਾਡੇ ਏਰੀਆ ਨੂੰ ਕਹਿੰਦੇ ਸਨ ਹਾਜੀ ਮਹੱਲਾ। ਉਹ ਸਾਰੇ ਲੋਕ ਹੱਜ ਦੇ ਹੋ ਕੇ ਆਏ ਸਨ। ਹੱਜ ਦਾ ਮਤਲਬ ਹੁੰਦਾ ਬੜੇ ਅਮੀਰ ਲੋਕ ਉਸ ਟਾਈਮ 'ਤੇ। ਤੇ ਉਹ ਜਿੰਨੇ ਘਰ ਸਨ ਉੱਥੇ, ਸੌ ਕੁ ਘਰ ਸੀ ਜਿਹੜਾ ਉਸ ਏਰੀਏ 'ਚ, ਉਹ ਸਾਰੇ ਹਾਜੀ ਹਾਜੀ ਕਹਿ ਕਹਿਲਾਉਂਦੇ ਸੀ। ਉਹ ਸਾਡੇ ਨਾਲ ਇੱਕ ਹਿੰਦੂ ਫੈਮਿਲੀ ਸੀ, ਉਹ ਪੁਰਾਣੀ ਉੱਥੇ ਰਹਿੰਦੀ ਸੀ।
ਤੇ ਉਹ ਸਾਡੇ ਘਰ 'ਚ ਨਾ ਉਹ ਬੜੇ ਵੱਡੇ ਤਿੰਨ ਤਿੰਨ ਘਰ ਸਾਡੇ ਕੋਲ ਸਨ ਇੱਕ ਲਾਈਨ 'ਚ, ਜਿਹੜੇ ਸਾਨੂੰ ਬਾਅਦ ਜਾ ਕੇ ਸਿਕਸਟੀਜ਼ ਵਿੱਚ ਜਾ ਕੇ ਨਾ ਕਲੇਮ ਮਿਲਿਆ ਸਾਨੂੰ, ਅਲਾਟ ਹੋਏ, ਕਿਉਂਕਿ ਸਾਡੇ ਦੋ ਘਰ ਲਾਹੌਰ ਸਨ ਕ੍ਰਿਸ਼ਨਾ ਗਲੀ 'ਚ, ਤੇ ਉਹਨਾਂ ਦੇ ਬਦਲੇ ਸਾਨੂੰ ਇੱਥੇ ਤਿੰਨ ਤਿੰਨ ਘਰ ਮਿਲੇ ਸਨ। ਤੇ ਉਹ ਉਹ 'ਚ ਦੇਗਾਂ, ਲਾਇਬ੍ਰੇਰੀ, ਆਪਣੇ ਐਡਵੋ ਲਾਅ ਲਾਅ ਬੁੱਕਸ ਦੀ ਉਹ ਉਹ ਸਾਰੀਆਂ ਪਈਆਂ ਸਨ। ਉਹ ਸਾਰੀਆਂ ਉਹ ਲੈ ਗਏ। ਉਹ ਡਾਕਟਰ ਸਾਹਿਬ ਹੁੰਦੇ ਸਨ ਸਾਡੇ ਨਾਲ ਹੀ ਉੱਥੇ ਪੜੋਸੀ ਪਿੱਛੇ, ਉਹ ਕਹਿਣ ਲੱਗੇ, "ਇਹ ਅਮਾਨਤ ਹੈ ਹਮਾਰੇ ਮੁਸਲਮਾਨ ਭਾਈयों की।" ਤੋ ਇੱਥੋਂ ਤੱਕ ਕਿ ਦਰਵਾਜ਼ੇ ਬੜੇ ਆਰਟਿਸਟਿਕ ਲੱਗੇ ਸਨ, ਉਹ ਦਰਵਾਜ਼ੇ ਵੀ ਲਾਹ ਕੇ ਲੈ ਗਏ। ਤੇ ਲੋਕਾਂ ਨੇ, ਮਤਲਬ ਆਪਣੇ ਬੰਦਿਆਂ ਨੇ ਵੀ ਖਰਾਬੀਆਂ ਕੀਤੀਆਂ। ਅਸੀਂ ਲੋਕ ਤੇ ਫੇਰ ਵੀ ਸਭ ਕੁਝ ਲੁਟਾਉਣ ਤੋਂ ਬਾਅਦ ਵੀ ਰੀਬਿਲਡ ਕਰ ਗਏ। ਤੇ ਉਹਨਾਂ ਦੇ ਹੁਣ ਜਦੋਂ ਅਸੀਂ ਉਹਨਾਂ ਵੱਲ ਦੇਖਦੇ ਹਾਂ ਜਿਨ੍ਹਾਂ ਨੇ ਇਹ ਕੰਮ ਕੀਤੇ ਸੀ, ਚਾਹੇ ਲੁੱਟ ਲਿਆ, ਇਹ ਉਹ ਜ਼ਮੀਨਾਂ ਸੰਭਾਲ ਲਈਆਂ, ਪਰ ਉਹ ਕੰਫਰਟੇਬਲ ਨਹੀਂ ਰਹੇ ਲਾਈਫ ਵਿੱਚ। ਕੰਫਰਟੇਬਲ ਉਹ ਹੀ ਰਹੇ ਨੇ ਜਿਨ੍ਹਾਂ ਨੇ ਆ ਕੇ ਮਿਹਨਤ ਕੀਤੀ ਹੈ, ਇੱਕ ਦੂਜੇ ਦੀ ਮਦਦ ਕੀਤੀ ਹੈ, ਔਰ ਲੋਕਾਂ ਨੇ ਮਦਦ ਵੀ ਬੜੀ ਕੀਤੀ ਹੈ ਇੱਕ ਦੂਜੇ ਦੀ। ਅਡਾਪਟ ਕਰ ਲਈਆਂ ਲੋਕਾਂ ਨੇ ਫੈਮਿਲੀ ਉਸ ਟਾਈਮ, ਜਿਨ੍ਹਾਂ ਕੋਲ ਜਿੱਦਾਂ ਜਿੱਦਾਂ ਕੋਈ ਪੈਸਾ ਆ ਜਾਂਦਾ ਸੀ ਕਿ ਰਲ ਮਿਲ ਕੇ ਬਈ ਗੁਜ਼ਾਰਾ ਗੁਜ਼ਾਰਾ ਕਰ ਲਓ। ਉਸ ਤੋਂ ਬਾਅਦ ਫਿਰ ਜਦੋਂ ਇੰਡੀਆ ਦੀ ਡਿਵੈਲਪਮੈਂਟ ਸ਼ੁਰੂ ਹੋਈ, ਗੌਰਮੈਂਟ ਬਣ ਗਈ, ਉਸ ਟਾਈਮ ਤੋਂ ਫਿਰ ਬਾਅਦ ਪੋਜੀਸ਼ਨ ਠੀਕ ਹੋ ਗਈ। ਰਾਸ਼ਨ, ਉਸ ਟਾਈਮ ਦੇ ਰਾਸ਼ਨ ਦਾ ਸਿਸਟਮ ਸ਼ੁਰੂ ਹੋਇਆ ਸੀ ਤੇ ਸਾਡੇ ਕੋਲ ਉਸ ਟਾਈਮ ਕਣਕ ਆਉਂਦੀ ਸੀ ਮੈਕਸੀਕਨ, ਲਾਲ ਰੰਗ ਦੀ, ਆਟਾ ਕਾਲਾ ਹੋ ਜਾਂਦਾ ਸੀ ਉਹਦਾ ਔਰ ਉਹ ਲੇਸ ਬਣ ਜਾਂਦੀ ਸੀ। ਗਲੂਟਨ ਇੰਨਾ ਜ਼ਿਆਦਾ ਸੀ ਉਹਦੇ 'ਚ, ਹਾਰਮਫੁਲ ਸੀ। ਮੇਰੇ ਖਿਆਲ ਉੱਥੇ ਉਹ ਜਾਨਵਰਾਂ ਨੂੰ ਪਾਉਂਦੇ ਹੋਣੇ ਆ ਅਮਰੀਕਾ ਵਾਲੇ, ਤੇ ਉਸ ਟਾਈਮ ਉਹ ਸਪਲਾਈ ਕਰਦੇ ਸੀ।
ਫਾਈਨੈਂਸ਼ੀਅਲ ਹੈਲਥ ਵੀ ਜਿਹੜੀ ਬਹੁਤ ਜ਼ਿਆਦਾ ਡਿਸਟਰਬ ਹੋ ਗਈ ਸੀਗੀ।
ਹਾਂ, ਬੜੀ ਡਿਸਟਰਬਡ ਹੋਈ। ਫਿਰ ਇੱਕ ਗੱਲ ਹੋਰ, ਜਿਹੜੇ ਅੰਗਰੇਜ਼ ਬ੍ਰਿਟਿਸ਼ਰਸ ਜਿਹੜਾ ਸਾਡਾ ਨੁਕਸਾਨ ਕਰ ਗਏ, ਉਹ ਪ੍ਰਿੰਸਲੀ ਸਟੇਟ ਸਨ ਇੱਥੇ ਤਕਰੀਬਨ ਚਾਰ ਸੌ, ਉਹ ਸਾਰਿਆਂ ਨੂੰ ਇੰਡੀਪੈਂਡੈਂਟ ਜਿਹਾ ਕਰ ਗਏ ਉਹ, ਔਰ ਉਹ ਲੜਾਈ ਸਾਨੂੰ ਲੜਨੀ ਪਈ। ਔਰ ਸ਼ਾਬਾਸ਼ ਹੈ ਉਸ ਟਾਈਮ ਕਾਂਗਰਸ ਸਰਕਾਰ ਦਾ ਪਾਰਟਿਕੂਲਰਲੀ, ਕਿਉਂਕਿ ਪੰਡਤ ਨਹਿਰੂ ਪ੍ਰਾਈਮ ਮਿਨਿਸਟਰ ਸਨ ਤੇ ਸਰਦਾਰ ਪਟੇਲ ਹੋਮ ਮਿਨਿਸਟਰ ਸਨ। ਲੋਕ ਪੰਡਤ ਨਹਿਰੂ ਬਾਰੇ ਬਹੁਤ ਕੁਝ ਉਲਟ ਪੁਲਟ ਕਹਿੰਦੇ ਆ, ਪਰ Pandit Nehru was a great statesman, visionary. So was Sardar Patel, so were many Even among Muslims also, there were people who were patriot and concerned with India. Maulana Azad ਔਰ ਕਿੰਨੇ ਕੁ ਨਾਮ ਨਾਮ ਲਵਾਂ ਮੈਂ। ਤੋ ਉਸ ਟਾਈਮ ਫਿਰ ਉਹਨਾਂ ਨੇ ਉਹ ਸਾਰੇ ਅਨੈਕਸ ਕੀਤੇ। ਅਸੀਂ ਅੱਜ ਕਸ਼ਮੀਰ ਦੀਆਂ ਬੜੀਆਂ ਗੱਲਾਂ ਕਰਦੇ ਹਾਂ। ਹਰੀ ਸਿੰਘ ਸੀ ਉੱਥੇ, ਇਹ ਕਰਨ ਸਿੰਘ ਦੇ ਫਾਦਰ, ਜਿਹੜਾ ਕਰਨ ਸਿੰਘ ਸੰਸਕ੍ਰਿਤ ਦਾ ਸਕਾਲਰ ਹੈ, ਐਮ ਪੀ ਵੀ ਰਿਹਾ, ਰਾਜ ਸਭਾ ਦਾ ਵੀ ਰਿਹਾ, ਲੋਕ ਸਭਾ ਦਾ ਵੀ ਰਿਹਾ। ਇਹਦੇ ਫਾਦਰ ਸਨ ਕਿੰਗ, ਉਹ ਰਾਜਾ ਸਨ ਔਰ ਔਰ ਜਿਹੜੀ ਪ੍ਰਜਾ ਸੀ ਉਹ ਸਾਰੀ ਮੁਸਲਿਮ ਸੀ, ਹਿੰਦੂ ਬਹੁਤ ਥੋੜ੍ਹੇ ਸਨ। ਤੇ ਉਹ ਚਾਹੁੰਦਾ ਸੀ ਕਿ ਅਸੀਂ ਇੰਡੀਪੈਂਡੈਂਟ ਰਹੀਏ। ਉਹਦੇ ਕਰਕੇ ਸਾਡੀ ਸਾਨੂੰ ਪ੍ਰੋਬਲਮ ਆਈ। ਉਹ ਇਹ ਨਾ ਇਹਦੇ ਨਾ ਮੰਨਣ ਨਾਲ ਬਾਕੀ ਸਾਰੀਆਂ ਸਟੇਟਾਂ ਥੋੜ੍ਹੀ ਥੋੜ੍ਹੀ ਕਰਕੇ ਪ- ਇੰਡੀਆ ਦੇ ਵਿੱਚ ਮਰਜ ਹੋ ਗਈਆਂ। ਇੱਕ ਹੈਦਰਾਬਾਦ, ਇੱਕ ਜੂਨਾਗੜ੍ਹ, ਇੱਕ ਉਹ ਪੁਰਚੀਜ਼ ਕੋਲ ਗੋਆ ਸੀ। ਫਿਰ ਉਸ ਤੋਂ ਬਾਅਦ ਇਹ ਆਪਣਾ ਜੰਮੂ ਕਸ਼ਮੀਰ। ਇੱਥੇ ਫਿਰ ਅ, ਲੋਕ ਅੱਜ ਕਹਿੰਦੇ ਨੇ ਅਸੀਂ ਉਹ ਸ਼ੇਖ ਅਬਦੁੱਲਾ ਦੇ ਬਾਰੇ ਮੈਂ ਉਹਨੂੰ ਅਬਿਊਜ਼ਿਵ ਲੈਂਗੁਏਜ ਯੂਜ਼ ਕਰਦੇ ਉਹਦੇ ਵਾਸਤੇ। ਉਹ ਇੰਡੀਆ ਦੇ ਹੱਕ 'ਚ ਸੀ, ਹਰੀ ਸਿੰਘ ਨਹੀਂ ਸੀ। ਉਹ being Muslim, he wanted that J and K should merge into India. ਲੇਕਿਨ ਅਹ, ਹਰੀ ਸਿੰਘ ਕਹਿੰਦਾ ਨਹੀਂ, ਅਸੀਂ ਨਾ ਉੱਧਰ ਹੋਣਾ, ਨਾ ਉੱਧਰ ਹੋਣਾ। ਅਲਟੀਮੇਟਲੀ ਉਹ ਤਿਆਰ ਹੋ ਗਿਆ ਕਿ ਅਸੀਂ ਪਾਕਿਸਤਾਨ ਚ ਮਰਜ ਕਰਨਾ। ਉਹ ਉਹ ਜਦੋਂ ਉਹਨੇ ਸਲਾਹ ਇਹ ਬਣਾਈ ਤੇ ਪਾਕਿਸਤਾਨ ਨੇ ਅਟੈਕ ਕਰ ਦਿੱਤਾ। ਪਹਿਲਾਂ ਉਹਨੇ ਖੁਦ ਹੀ ਆਉਣ ਦਿੱਤਾ ਬਲੋਚੀਆਂ ਨੂੰ ਆਪਣੇ ਜੇ ਐਂਡ ਕੇ 'ਚ, ਉਹ ਫਿਰ ਉਹਨਾਂ ਨੇ ਅਟੈਕ ਕਰਤਾ। ਫਿਰ ਜਦੋਂ ਵੇਖਿਆ ਕਿ ਹੁਣ ਇਹ ਤੇ ਸਾਡੀ ਹਾਲਤ ਖਰਾਬ ਹੋ ਗਈ ਉਹਨਾਂ ਦੀ, ਫਿਰ ਉਹਨੇ ਇੰਡੀਆ ਨੂੰ ਰਿਕੁਐਸਟ ਕੀਤਾ ਕਿ ਵੀ ਮੈਨੂੰ ਬਚਾਓ। ਫਿਰ ਇੰਡੀਆ ਨੇ ਅਟੈਕ ਕੀਤਾ। ਅੱਜ ਅਸੀਂ ਕ੍ਰਿਟੀਸਾਈਜ਼ ਕਰਦੇ ਹਾਂ ਨਹਿਰੂ ਨੂੰ, ਸਰਦਾਰ ਪਟੇਲ ਨੂੰ ਕਿ ਜੀ ਉਹਨਾਂ ਨੇ ਅ, ਅੱਧਾ ਹਿੱਸਾ ਪਾਕਿਸਤਾਨ ਦਾ, ਉਹ ਤੇ ਆਲਰੇਡੀ ਹਰੀ ਸਿੰਘ ਨੇ ਦੇ ਦਿੱਤਾ ਸੀ, ਹਰੀ ਸਿੰਘ ਨੇ ਸਰੈਂਡਰ ਕਰਤਾ ਸੀ। ਔਰ ਉਹ ਪਰ ਚਲੋ ਜਿ- ਲੜਾਈ ਕਰਕੇ ਜਿੰਨਾ ਕੁ ਕਾਬੂ ਕਰ ਸਕਦੇ ਸੀ ਉਹ ਕਰ ਗਏ। ਲੋਕ ਇੱਥੇ ਵੀ ਕ੍ਰਿਟੀਸਾਈਜ਼ ਕਰਦੇ ਆ ਜੀ ਕਿ ਬਈ ਉਹ ਨਹਿਰੂ ਯੂ ਐਨ ਓ 'ਚ ਚਲਾ ਗਿਆ ਤੇ ਤਾਂ ਸਾਨੂੰ ਨਹੀਂ ਮਿਲਿਆ। ਨਹਿਰੂ ਕੀ ਕਰਦਾ ਜੇ ਯੂ ਐਨ ਓ 'ਚ ਨਾ ਜਾਂਦਾ? ਉਹਨਾਂ ਨੇ ਸਾਰਾ ਹੀ ਕਸ਼ਮੀਰ ਕਾਬੂ ਕਰ ਲੈਣਾ ਸੀ, ਕਿਉਂਕਿ ਇੰਡੀਆ ਦੇ ਵਿੱਚ ਜਦੋਂ ਰਾਜਾ ਹੀ ਤੁਹਾਡੇ ਅਗੇਂਸਟ ਹੋਵੇ ਤੇ ਪ੍ਰਜਾ ਕੀ ਕਰੇਗੀ? ਉਹ ਫਿਰ ਪ੍ਰਜਾ ਜਿਹੜੀ ਸੀ ਉਹ ਸਾਰੀ ਮੁਸਲਿਮ ਸੀ। ਪਰ ਉਸ ਟਾਈਮ ਤੇ ਮੈਂ ਨਾਂ ਭੁੱਲ ਗਿਆ ਇਹਦੇ ਜਿਹਦਾ ਨਾਂ ਲਿਆ ਹੁਣ ਮੈਂ, ਸ਼ੇਖ ਅਬਦੁੱਲਾ, ਆਪਣੇ ਇਹਦੇ ਫਾਦਰ ਜਿਹੜੇ ਸਾਡੇ ਫਾਰੂਕ ਅਬਦੁੱਲਾ ਦੇ, ਉਹ he was Diwan of that state, ਕਰਤਾ ਧਰਤਾ ਸੀ। ਉਹਨੇ ਆਪਣਾ ਸਟੈਂਡ ਬਣਾ ਕੇ ਰੱਖਿਆ ਕਿ ਮੈਂ ਇੰਡੀਆ ਨਾਲ ਰਹਿਣਾ। ਉਹਨੇ ਵੀ ਇੱਕ ਟਾਈਮ ਤੇ ਜਦੋਂ ਸਾਰਾ ਕੁਝ ਹੋ ਗਿਆ ਤੇ ਉਹ ਥੋੜ੍ਹੀ ਜਿਹੀ ਲਗਾ ਇੱਧਰ ਉੱਧਰ ਡਰਾਉਂਦਾ ਸੀ ਇਹਨਾਂ ਨੂੰ ਕਿ ਵੀ ਅਸੀਂ ਪਾਕਿਸਤਾਨ ਚਲੇ ਜਾਵਾਂਗੇ। ਪਰ ਉਸ ਟਾਈਮ ਤੇ ਫਿਰ ਉਹਨਾਂ ਨੇ ਸਰਦਾਰ ਪਟੇਲ ਨੇ ਉਹਨੂੰ ਉੱਥੋਂ ਲਿਫਟ ਕਰਾਇਆ ਜੇ ਐਂਡ ਕੇ ਤੋਂ ਔਰ ਦਿੱਲੀ ਲਿਆ ਕੇ ਉਹਨੂੰ ਕਿਹਾ, ਦੱਸ ਵੀ ਤੂੰ ਕੀ ਚਾਹੁੰਦਾ? ਤੇ ਫਿਰ ਉਹਨੇ ਕਹਿ ਤਾ, ਨਹੀਂ ਜੀ, ਅਸੀਂ ਇੰਡੀਆ ਨਾਲ ਰਹਾਂਗੇ। ਉਹ ਫਿਰ ਐਗਰੀਮੈਂਟ ਹੋ ਗਿਆ, ਆ ਗਏ। ਪਰ ਲੋਕਾਂ ਲੋਕ ਦੱਸਦੇ ਆ ਕਿ ਉਹ ਚੌਦਾਂ ਦੀ ਰਾਤ ਸਾਨੂੰ ਦੋ ਸੌ ਸਾਲ ਬਾਅਦ ਬ੍ਰਿਟਿਸ਼ਰਸ ਤੋਂ ਆਜ਼ਾਦੀ ਮਿਲੀ ਸੀ। ਉਹ ਪਾਕਿਸਤਾਨ ਨੂੰ ਚੌਦਾਂ ਨੂੰ ਮਿਲ ਗਈ ਸੀ, ਮਿਲੀ ਤੇ ਸਾਰਿਆਂ ਨੂੰ ਇਕੱਠੀ ਸੀ, ਪਰ ਪਾਕਿਸਤਾਨ ਨੇ ਚੌਦਾਂ ਨੂੰ ਮਨਾਈ, ਅਸੀਂ ਚੌਦਾਂ ਤਰੀਕ ਨੂੰ ਰਾਤੀ ਬਾਰਾਂ ਵਜੇ ਮਨਾਈ ਤਾਂ ਕਿ ਪੰਦਰਾਂ ਤਰੀਕ ਬਣ ਜਾਏ। ਜੋ ਪੰਦਰਾਂ ਤਰੀਕ ਨੂੰ ਅੱਜ ਪਝੱਤਰ ਸਾਲ ਤੋਂ ਉੱਪਰ ਹੋ ਗਏ ਨੇ ਤੇ ਬੜੀ ਇੰਡੀਆ ਨੇ ਬੜੀ ਤਰੱਕੀ ਕੀਤੀ ਹੈ ਔਰ ਬਹੁਤ ਐਫਰਟ ਹੈ।
ਬਹੁਤ ਮੁਸ਼ਕਿਲਾਂ ਦੇ ਨਾਲ ਜਿਹੜੀ ਆਜ਼ਾਦੀ ਹੈ, ਬਹੁਤ ਮੁਸ਼ਕਿਲਾਂ ਨਾਲ ਮਿਲੀ ਹੈ।
ਸਾਡੇ ਕੋਲ ਸਾਡੇ ਇੱਥੇ ਸੂਈ ਵੀ ਨਹੀਂ ਸੀ ਬਣਦੀ, ਸਾਡੇ ਪਾਣੀ ਦੀ ਕਮੀ ਸੀ, ਹਰ ਚੀਜ਼ ਦੀ ਕਮੀ ਸੀ, ਪਰ ਉਹਨਾਂ ਨੇ ਬਾਈ ਐਂਡ ਬਾਈ। ਮੈਂ ਇਹਦੇ ਵਾਸਤੇ ਇੰਡੀਅਨ ਇੰਟਲੈਕਚੁਅਲਸ ਦਾ, ਇੰਡੀਅਨ ਪੋਲੀਟੀਸ਼ੀਅਨਸ ਦਾ, ਇੰਡੀਅਨ ਸਟੇਟਸਮੈਨ ਦਾ ਮੈਂ ਪਰਸਨਲ ਲੈਵਲ ਤੇ ਵੀ ਸ਼ੁਕਰਗੁਜ਼ਾਰ ਹਾਂ ਔਰ ਹਿੰਦੁਸਤਾਨ ਵੀ ਸ਼ੁਕਰਗੁਜ਼ਾਰ ਰਹੇਗਾ ਉਹਨਾਂ ਦਾ ਹਮੇਸ਼ਾ। ਤੁਸੀਂ ਆ ਜਿਹੜੀ WhatsApp ਯੂਨੀਵਰਸਿਟੀਆਂ ਵਾਲੀਆਂ ਸੁਣਦੇ ਹੋ ਗੱਲਾਂ, ਇਹਨਾਂ ਦੇ ਵਿੱਚ ਕੋਈ ਸੱਚ ਨਹੀਂ ਆ। ਉਹਨਾਂ ਨੇ ਉਸ ਟਾਈਮ ਤੇ ਹਰ ਇੱਕ ਆਦਮੀ ਜੋ ਡਿਸੀਜਨ ਲੈਂਦਾ, ਉਹ ਉਸ ਸਮੇਂ ਨੂੰ ਦੇਖਦਿਆਂ ਹੋਇਆਂ ਡਿਸੀਜਨ ਲੈਂਦਾ। ਸਾਰੀਆਂ ਸਟੇਟਾਂ ਮਰਜ ਹੋ ਗਈਆਂ, ਇੱਕ ਰਹਿ ਗਿਆ ਗੋਆ। ਉਹ ਪੰਡਤ ਨਹਿਰੂ ਨੇ ਆਪਣੇ ਮਰਨ ਤੋਂ ਪਹਿਲਾਂ ਉਹ ਵੀ ਇੰਡੀਆ 'ਚ ਮਰਜ ਕਰਵਾਤਾ with the help of America. So otherwise ਕੋਈ ਐਸੀ ਡਿਸਪਿਊਟ ਨਹੀਂ ਰਿਹਾ। ਜੋ ਪਹਿਲਾਂ ਹੋ ਗਿਆ ਪਾਰਟੀਸ਼ਨ ਤੋਂ ਪਹਿਲਾਂ ਪਹਿਲਾਂ, ਉਹਨੂੰ ਹੁਣ ਅਸੀਂ ਬਲੇਮ ਕਰੀਏ, ਪੁੱਟੀਏ, ਹੁਣ ਇਹ ਤੇ ਹੋ ਨਹੀਂ ਸਕਦਾ ਕਿ ਹੁਣ ਅਸੀਂ ਅਟੈਕ ਕਰੀਏ ਤੇ ਅਸੀਂ ਉਹਨੂੰ ਅਨੈਕਸ ਕਰ ਲਈਏ ਏਰੀਏ ਨੂੰ। ਜਿਸ ਤਰ੍ਹਾਂ ਚਾਈਨਾ ਨੇ, ਅਸੀਂ ਉਹ ਕ੍ਰਿਟੀਸਾਈਜ਼ ਕਰਦੇ ਨਹੀਂ, ਉੱਨੀ ਸੌ ਬਾਹਠ ਵਿੱਚ ਚਾਈਨਾ ਨੇ ਸਾਡਾ ਚੌਦਾਂ ਹਜ਼ਾਰ ਸਕੁਏਅਰ ਕਿਲੋਮੀਟਰ ਏਰੀਆ ਅਨੈਕਸ ਕੀਤਾ ਸੀ। ਉਸ ਟਾਈਮ ਸਾਡੇ ਕੋਲ ਕੁਝ ਨਹੀਂ ਸੀ ਆ, ਲੜਨ ਵਾਸਤੇ ਵੀ ਸਾਡੇ ਕੋਲ ਹਥਿਆਰ ਨਹੀਂ ਸਨ। ਲੇਕਿਨ ਹੁਣ ਤਾਂ ਰੀਸੈਂਟਲੀ ਅਸੀਂ ਤਾਂ ਵੈਲ ਆਫ ਆ। ਇੱਕ ਪਾਸੇ ਅਸੀਂ ਮੰਗਲ 'ਤੇ ਪਹੁੰਚਦੇ ਪਏ ਹਾਂ, ਇੱਕ ਪਾਸੇ ਅਸੀਂ ਚੰਦਰਮਾ 'ਤੇ ਪਹੁੰਚਦੇ ਪਏ ਹਾਂ, ਔਰ ਸਾਡੀਆਂ ਸਾਇੰਟੀਫਿਕ ਇੰਸਟੀਟਿਊਸ਼ਨ, ਆਰਗੇਨਾਈਜੇਸ਼ਨ ਇੰਨੀਆਂ ਡਿਵੈਲਪ ਹੋ ਗਈਆਂ, ਤੇ ਫਿਰ ਅਸੀਂ ਮਾਰ ਖਾ ਕੇ ਹੁਣ ਢਾਈ ਤਿੰਨ ਹਜ਼ਾਰ ਕਿਲੋਮੀਟਰ ਅਸੀਂ ਚਾਈਨਾ ਸਾਡੇ ਕੋਲ ਖੋਹ ਕੇ ਲੈ ਗਿਆ। ਉਹ ਉਹ ਫਿਰ ਅਸੀਂ ਛੁਪਾਉਂਦੇ ਫਿਰਦੇ ਹਾਂ ਕਿ ਜੀ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਵਰਲਡ ਵਾਈਡ ਅਸੀਂ ਇਸ ਟਾਈਮ ਇੰਨੀ ਬੈਡ ਪੋਜੀਸ਼ਨ 'ਚ ਆ, ਯੂਨਿਟ ਪਾਰਟ ਹੈ ਹੈ ਆਪਣੀ ਕੰਟਰੀ ਇੰਡੀਆ, ਪਰ ਅਸੀਂ ਫੀਲ ਕਰਾਂਗੇ ਕਿ ਬਈ ਹਿੰਦੁਸਤਾਨੀ ਬੜੇ ਸਮਝਦਾਰ ਨੇ। ਜਿਸ ਤਰ੍ਹਾਂ ਉਹਨਾਂ ਨੇ ਐਤਕੀ ਬੈਲੈਂਸ ਕ੍ਰੀਏਟ ਕੀਤਾ, ਮੇਰੇ ਖਿਆਲ ਫਿਊਚਰ ਵਿੱਚ ਵੀ ਇਹ ਕੰਟੀਨਿਊ ਕਰਨਗੇ ਔਰ ਬੜੀ ਜਲਦੀ true nationalist will come, not selfish. ਚੋਰ ਠੱਗ ਗਵਰਨ ਨਹੀਂ ਕਰਨਗੇ ਇੰਡੀਆ ਨੂੰ, ਇੰਡੀਆ ਨੂੰ ਗਵਰਨ ਕਰਨਗੇ ਇਮਾਨਦਾਰ ਆਦਮੀ, ਪੜ੍ਹੇ ਲਿਖੇ ਆਦਮੀ, ਇੰਟੈਲੈਕਚੁਅਲਸ ਔਰ those who have concerned for India. ਤੋ ਇਨ ਨਟਸ਼ੈਲ ਮੈਂ ਕਨਕਲੂਡ ਕਰਾਂਗਾ ਕਿ ਉਹ ਚੌਦਾਂ ਦੀ ਰਾਤ ਬੜੀ ਔਖੀ ਸੀ ਇੰਡੀਆ ਵਾਸਤੇ, ਜਿਨ੍ਹਾਂ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਪਰ ਇੱਕ ਕੋਈ ਜ਼ਿਆਦਾਤਰ ਲੋਕਾਂ ਵਾਸਤੇ ਉਹ ਜੁਬੀਲੈਂਟ ਸੀ, ਉਹ ਖੁਸ਼ੀ ਸੀ। ਕਿਉਂ? ਕਿਉਂਕਿ ਉਸ ਟਾਈਮ 'ਤੇ ਲੋਕਾਂ ਨੂੰ ਆਜ਼ਾਦੀ ਮਿਲੀ ਸੀ, ਲੋਕ ਆਪਣੇ ਡਿਸੀਜ਼ਨ ਆਪ ਲੈ ਸਕਦੇ ਸੀ। ਹੁਣ ਤੁਸੀਂ ਕੁਝ ਪੁੱਛਣਾ ਤਾਂ ਪੁੱਛੋ।
ਨਹੀਂ, ਤੁਸੀਂ ਹਰ ਇੱਕ ਸਵਾਲ ਦਾ ਜਿਹੜਾ ਜਵਾਬ ਹੈ ਉਹ ਸਾਡੇ ਦਰਸ਼ਕਾਂ ਨੂੰ ਦੇ ਦਿੱਤਾ ਹੈ ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਤੇ ਅਸੀਂ ਉਮੀਦ ਕਰਾਂਗੇ ਕਿ ਸਾਡੇ ਦਰਸ਼ਕਾਂ ਨੂੰ ਜਿਹੜਾ ਕਿ ਹਰ ਇੱਕ ਸਵਾਲ ਦਾ ਜਵਾਬ, ਚੌਦਾਂ ਅਗਸਤ ਦੀ ਉਸ ਰਾਤ ਦੀ ਹਰ ਇੱਕ ਚੀਜ਼ ਦਾ ਜਿਹੜਾ ਜਵਾਬ ਹੈ ਉਹ ਮਿਲ ਗਿਆ ਹੋਵੇਗਾ। ਤੇ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਤੇਜਿੰਦਰ ਦੇ ਨਾਲ।